ਦੋਸਤੋ, ਜਿਵੇਂ ਕਹਿੰਦੇ ਆ ਨਾ ਵੀ ਕਲਾ ਦਾ ਕੋਈ ਮੁੱਲ ਨਹੀਂ ਹੁੰਦਾ, ਕਲਾ ਅਨਮੋਲ ਹੁੰਦੀ ਹੈ, ਉਹ ਭਾਵੇਂ ਕਿਸੇ ਵੀ ਖੇਤਰ 'ਚ ਹੋਵੇ ਬੰਦੇ ਕੋਲ। ਇਹ ਜੀ ਸਾਡਾ ਪਿੰਡ ਨਾ ਸਰਸੇ ਜ਼ਿਲ੍ਹੇ ਤੋਂ ਬਾਰਾਂ ਕਿਲੋਮੀਟਰ ਹਿਸਾਰ ਰੋਡ ਤੇ ਪਿੰਡ ਮੋਰੀ ਵਾਲਾ, ਤੇ ਇੱਥੇ ਆ ਦੇਖ ਲਓ ਅੰਸ਼ੁਲ ਐਗਰੀਕਲਚਰ ਵਰਕਸ। ਅੱਜ ਮੈਂ ਇੱਥੇ ਆਇਆ ਕੰਮ ਕਰਾਉਣ। ਇੱਥੇ ਨੇ ਮਿਸਤਰੀ ਆਪਣੇ ਰਾਜਕੁਮਾਰ ਜੀ। ਅੱਗੇ ਵੀ ਇਹਨਾਂ ਦੀਆਂ ਵੀਡੀਓ ਅਸੀਂ ਕਈ ਵਾਰ ਪਾਈਆਂ ਨੇ। ਨਾ ਸੰਸਕਾਰ ਵਾਲੀਆਂ ਭੱਠੀਆਂ ਬਣਾਉਂਦੇ ਨੇ ਤੇ ਦੂਰ ਦੂਰ ਤੱਕ ਇਹ ਭੱਠੀਆਂ ਲਾ ਕੇ ਆਉਂਦੇ ਨੇ। ਇਹਨਾਂ ਦੀਆਂ ਭੱਠੀਆਂ ਬਹੁਤ ਵਧੀਆ ਸੈੱਟ ਨੇ, ਅੱਜ ਵੀ ਚੱਲਣ ਡੀਆਂ ਨੇ। ਲੱਕੜ ਘੱਟ ਲੱਗਦੀ ਹੈ ਤੇ ਰੁੱਖਾਂ ਦੀ ਬਚਤ ਹੁੰਦੀ ਹੈ। ਅੱਜ ਇਹਨਾਂ ਦੀ ਦੁਕਾਨ ਤੇ ਮੈਂ ਆਇਆ ਨਾ ਕੰਮ ਕਰਾਉਣ, ਤੇ ਅੱਗੇ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਝੋਨੇ ਦਾ ਸੀਜ਼ਨ ਆ ਗਿਆ, ਸਭ ਤੋਂ ਵੱਡੀ ਸਮੱਸਿਆ ਹੁੰਦੀ ਏ ਗੱਠਾਂ ਦੀ ਬਣਾਉਣ ਦੀ, ਪਰਾਲੀ ਦੀ, ਝੋਨੇ ਦੀ ਪਰਾਲੀ ਦੀ। ਤੇ ਅੱਜ ਕੱਲ੍ਹ ਦੇਖੋ ਕਿੰਨੀਆਂ ਕਿੰਨੀਆਂ ਵੱਡੀਆਂ ਮਸ਼ੀਨਾਂ ਆ ਗਈਆਂ ਨੇ, ਤੇ ਪਿੰਡ ਦੇ ਵਿੱਚ ਐਸਾ ਟੈਲੈਂਟ, ਇਹ ਮਸ਼ੀਨ ਦੇ ਪੁਰਜੇ ਨੇ ਬਹੁਤ ਜ਼ਿਆਦਾ ਮਹਿੰਗੇ, ਤੇ ਇਹ ਸਾਡੇ ਮਿਸਤਰੀ ਰਾਜਕੁਮਾਰ ਜੀ ਨੇ, ਤੇ ਇਹ ਇੱਥੇ ਇਹਨਾਂ ਚੀਜ਼ਾਂ ਦੀ ਰਿਪੇਅਰ ਕਰਦੇ ਨੇ। ਤੇ ਇਹਨਾਂ ਦੇ ਦੱਸਣ ਮੁਤਾਬਕ ਨਾ ਜਿਹੜੇ ਪੁਰਜੇ ਇੰਨੇ ਇੰਨੇ ਮਹਿੰਗੇ ਆਉਂਦੇ, ਇਹਨਾਂ ਦੇ ਕੀਮਤ ਜਿਨ੍ਹਾਂ ਦੀ ਵੀਹ ਹਜ਼ਾਰ ਤੋਂ ਲੈ ਕੇ ਚਾਲੀ ਚਾਲੀ ਹਜ਼ਾਰ ਤੱਕ ਹੈ, ਉਹਨਾਂ ਨੂੰ ਵੀ ਆਪਦੀ ਕਲਾਕਾਰੀ ਨਾਲ ਨਾ ਇਹ ਘੱਟ ਪੈਸਿਆਂ 'ਚ ਤਿਆਰ ਕਰ ਦਿੰਦੇ ਨੇ, ਉਹਨਾਂ ਦਾ ਕੋਈ ਨਾ ਕੋਈ ਪ੍ਰਬੰਧ ਕਰ ਦਿੰਦੇ ਨੇ। ਸੋ ਦੋਸਤੋ, ਅੱਗੇ ਪਰਾਲੀ ਦਾ ਆਪਣਾ ਸੀਜ਼ਨ ਆਉਣ ਵਾਲਾ ਹੈ। ਝੋਨੇ ਦੇ ਵਿੱਚ ਝੋਨਾ ਸਾਂਭਣਾ ਸੌਖਾ ਹੈ ਤੇ ਪਰਾਲੀ ਦਾ ਜਿਹੜਾ ਪ੍ਰਬੰਧ ਹੈ ਨਾ, ਉਹ ਬਹੁਤ ਔਖਾ ਹੈ, ਤੇ ਇਹਨਾਂ ਮਸ਼ੀਨਾਂ ਨਾਲ ਹੀ ਪਰਾਲੀ ਸਾਂਭੀ ਜਾਂਦੀ, ਹੱਥਾਂ ਦਾ ਤੇ ਹੁਣ ਕੰਮ ਹੀ ਨਹੀਂ ਰਹਿ ਗਿਆ। ਸੋ ਆਪਾਂ ਮਿਸਤਰੀ ਰਾਜਕੁਮਾਰ ਜੀ ਨੂੰ ਥੋੜ੍ਹਾ ਜਿਹਾ ਪੁੱਛ ਲੈਂਦੇ ਹਾਂ ਵੀ ਇੰਨੀ ਵੱਡੀ ਮਸ਼ੀਨ ਦੀ ਰਿਪੇਅਰ ਉਹਨਾਂ ਆਪਦਾ ਕਹਿੰਦੇ ਨੇ ਵੀ ਇਹ ਕੰਪਨੀਆਂ 'ਚ ਜਾ ਜਾ ਕੇ ਇਹਨਾਂ ਦੀਆਂ ਰਿਪੇਅਰਾਂ ਹੁੰਦੀਆਂ ਨੇ, ਤੇ ਸਾਡੇ ਛੋਟੇ ਜਿਹੇ ਪਿੰਡ 'ਚ ਆਹ ਦੇਖ ਲਓ, ਛੋਟੀ ਜਿਹੀ ਬਾਈ ਦੀ ਵਰਕਸ਼ਾਪ ਹੈ, ਤੇ ਇੰਨੀਆਂ ਇੰਨੀਆਂ ਵੱਡੀਆਂ ਮਸ਼ੀਨਾਂ ਦੀ ਰਿਪੇਅਰ ਇਹ ਕਿਹੜੇ ਹਿਸਾਬ ਨਾਲ ਕਰਦੇ ਆ। ਹਾਂਜੀ ਮਿਸਤਰੀ ਰਾਜਕੁਮਾਰ ਜੀ, ਕੀ ਹਾਲ ਨੇ?
ਠੀਕ ਜੀ, ਸਤਿ ਸ੍ਰੀ ਅਕਾਲ ਜੀ।
ਤੇ ਤੁਸੀਂ ਆਹ ਇੰਨੀ ਵੱਡੀ ਮਸ਼ੀਨ ਹੈ, ਮੈਂ ਇਹਨੂੰ ਦੇਖਿਆ, ਦੇਖੋ ਮੈਂ ਮਿਸਤਰੀ ਨੂੰ ਪੁੱਛਿਆ, ਮੈਂ ਇਹ ਮਸ਼ੀਨ ਹੈ ਕਿ ਜਹਾਜ਼ ਹੈ? ਤੇ ਤੁਸੀਂ ਵੀ ਇਹਦੀ ਰਿਪੇਅਰ ਦੇ ਬਾਰੇ ਕੁਝ ਦੱਸੋਗੇ ਆਪਣਾ ਮਿਸਤਰੀ ਰਾਜਕੁਮਾਰ ਜੀ, ਕਿਵੇਂ ਇੰਨੀ ਵੱਡੀ ਮਸ਼ੀਨ ਦੀ ਤੁਸੀਂ ਰਿਪੇਅਰ ਕਰਦੇ ਹੋ?
ਰਿਪੇਅਰ ਭਾਜੀ ਇਸ ਤਰ੍ਹਾਂ ਇਹਦਾ ਵੀ ਕਈ ਤਾਂ ਟੈਕਨੀਕਲ ਪੁਰਜੇ ਨੇ ਜੋ ਕੰਪਨੀ ਆਪ ਹੀ ਕਰਦੀ ਹੈ, ਜਿੱਦਾਂ ਸੈਂਸਰ ਵਗੈਰਾ ਹੁੰਦੇ ਨੇ, ਉਹ ਕੰਮ ਉਹਨਾਂ ਦਾ ਹੁੰਦਾ ਹੈ।
ਅੱਛਾ ਜੀ।
ਜਿਹੜਾ ਮਿਸਤਰੀ ਲਾਈਨ ਦਾ ਕੰਮ ਆ, ਇਹ ਦੇਖੋ ਇਹਦੇ 'ਚ ਨਾ ਜਿੱਦਾਂ ਗਰਾਰੀਆਂ ਗਰੂਰੀਆਂ ਨੇ, ਬਹੁਤ ਛੇਤੀ ਖਤਮ ਹੋ ਜਾਂਦੀਆਂ ਨੇ ਇਹ ਸਾਰੀਆਂ। ਵੈਸੇ ਗਰਾਰੀਆਂ ਵੀ ਮਹਿੰਗੀਆਂ ਨੇ, ਅਸੀਂ ਦੇਸੀ ਗਰਾਰੀ ਲੈ ਕੇ ਕੁਛ ਉਹ ਕੰਮ ਲੈ ਲੈਂਦੇ ਹਾਂ।
ਹਾਂਜੀ।
ਹੁਣ ਇਹਨਾਂ ਦਾ ਇੱਕ ਇੱਥੇ ਪੁਰਜਾ ਲੱਗਦਾ ਜੀ, ਇਹ ਸਿਰਫ ਆ ਗਰਾਰੀਆਂ ਵਿੱਚ ਗੁੱਲਾ, ਇਸ ਤਰ੍ਹਾਂ ਦੀ ਆਈਟਮ ਹੈ, ਇਹ ਜੈਨੂਅਨ ਛੱਬੀ ਸਤਾਈ ਹਜ਼ਾਰ ਦਾ। ਉਹ ਹੁਣ ਆਪਾਂ ਇਹ ਜਿਹੜੀ ਚੀਜ਼ ਹੈ ਪੰਜ ਤੋਂ ਛੇ ਹਜ਼ਾਰ ਰੁਪਏ ਤਿਆਰ ਕਰਕੇ ਲਾਤੀ ਹੈ ਔਰ ਇਹ ਵਧੀਆ ਚੱਲੇਗੀ, ਉਹਦੇ ਮੁਤਾਬਿਕ ਹੀ ਸਹੀ ਚੱਲੇਗੀ।
ਅੱਛਾ ਜੀ। ਵਾਹ।
ਜਿਹੜਾ ਸਿਸਟਮ ਕੰਪਨੀ ਨੇ ਲਾਇਆ, ਇਹ ਅਠਾਰਾਂ ਝਰੀ ਗੁੱਲੇ ਲੱਗੇ ਹੁੰਦੇ ਨੇ, ਇਹ ਮਿਲਦੇ ਨਹੀਂ ਇੱਥੇ, ਇਹ ਕੰਪਨੀ ਤੋਂ ਹੀ ਲੈਣਾ ਪੈਂਦਾ।
ਅੱਛਾ ਜੀ।
ਲੇਕਿਨ ਅਸੀਂ ਇੱਥੋਂ ਜੈਨੂਅਨ ਗੁੱਲੇ ਡਿਸਪੋਜ਼ਲ ਲੈ ਕੇ ਤੇ ਉਹ ਸਿਸਟਮ ਇੱਦਾਂ ਦਾ ਬਣਾਤਾ ਵੀ ਅਗਲੇ ਦਾ ਘੱਟ ਪੈਸਿਆਂ 'ਚ ਉਨਾ ਹੀ ਕੰਮ ਕਰੂਗਾ ਜੀ।
ਠੀਕ ਹੈ ਜੀ।
ਹਰ ਤਰ੍ਹਾਂ ਦੀ ਗਰਾਰੀ ਵੀ, ਗਰਾਰੀ ਵੈਸੇ ਜੇ ਟੈਂਪਰ ਕੋਈ ਕਰਾਉਣੀ ਚਾਹਵੇ ਤਾਂ ਉਹ ਵੀ ਹੋ ਜਾਂਦੀ ਹੈ।
ਅੱਛਾ ਜੀ।
ਉੱਥੋਂ ਘੱਟ ਪੈਸੇ ਨਾਲ ਜੇ ਸਿੱਧੀ ਦੇਸੀ ਲਾਈਏ ਫਿਰ ਵੀ ਲੱਗ ਜਾਂਦੀਆਂ ਨੇ। ਤੇ ਇਹ ਕਰੀਬ ਮੰਨ ਲਓ ਵੈਸੇ ਛੇ ਸੱਤ ਹਜ਼ਾਰ ਦੀ ਇੱਕ ਗਰਾਰੀ ਹੈ, ਉੱਦਾਂ ਇਹ ਹਜ਼ਾਰ ਪੰਦਰਾਂ ਸੌ ਦੇ ਵਿੱਚ ਤਿਆਰ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਹੋਰ ਵੀ ਕਈ ਪੁਰਜੇ ਨੇ, ਜਿੱਦਾਂ ਕੋਈ ਸ਼ਾਫਟ ਆ, ਮੰਨ ਲਓ ਇੱਥੇ ਪੱਤੀਆਂ ਲੱਗਦੀਆਂ ਨੇ ਤੇ ਮਿਲਦੀਆਂ ਨਹੀਂ ਇੱਦਾਂ ਹੀ।
ਅੱਛਾ ਜੀ।
ਅਸੀਂ ਫਿਰ ਉਹ ਪੱਤੀਆਂ ਇੱਥੋਂ ਕਮਾਣੀ ਦੀਆਂ ਵਗੈਰਾ ਲੈ ਕੇ ਉਹ ਦੋ ਸੌ 'ਚ ਪੱਤੀ ਤਿਆਰ ਹੋ ਜਾਂਦੀ ਹੈ, ਉਹ ਲਾ ਦਿੰਦੇ, ਉੱਦਾਂ ਪੱਤੀ ਉਹ ਮਿਲਦੀ ਨਹੀਂ।
ਵਾਹ ਜੀ ਵਾਹ। ਸੋ ਦੋਸਤੋ, ਇਹ ਦੱਸਿਆ ਆਪਾਂ ਨੂੰ ਮਿਸਤਰੀ ਰਾਜਕੁਮਾਰ ਜੀ ਨੇ ਇਹਨਾਂ ਚੀਜ਼ਾਂ ਦੀਆਂ ਕੁਝ ਬਰੀਕੀਆਂ, ਤੇ ਕਹਿੰਦੇ ਨੇ ਕਿਸਾਨੀ ਨੂੰ ਨਾ ਉਹਦਾ ਉਤਪਾਦਨ ਪੈਦਾਵਾਰ ਨਹੀਂ ਮਾਰਦੀ, ਕਿਸਾਨੀ ਨੂੰ ਮਾਰਦਾ ਉਹਦਾ ਖਰਚਾ। ਸੋ ਦੋਸਤੋ, ਇਹ ਬਹੁਤ ਵਧੀਆ ਆਪਣੇ ਇੱਥੇ ਰਿਪੇਅਰ ਕਰਦੇ ਨੇ। ਜੇ ਕਿਸੇ ਵੀ ਵੀਰ ਭਰਾ ਨੇ ਇਹਨਾਂ ਨਾਲ ਸੰਪਰਕ ਕਰਨਾ ਹੋਵੇ ਤੇ ਵੀਡੀਓ 'ਚ ਇਹਨਾਂ ਦਾ ਨੰਬਰ ਥੱਲੇ ਡਿਸਪਲੇ ਹੋਊਗਾ, ਉਹ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਤੇ ਕਿਸਾਨੀ ਦੀ ਆਮਦਨ ਵਧਾਉਣ ਵਾਸਤੇ ਨਾ ਵਿਗਿਆਨਕ ਵੀ ਕਹਿੰਦੇ ਨੇ ਵੀ ਇਹਦਾ ਨਾ ਖਰਚਾ ਘਟਾਓ, ਤੇ ਆਹ ਮਸ਼ੀਨਾਂ ਚਲੋ ਕਿਰਾਏ ਤੇ ਆਪਾਂ ਨੂੰ ਮਿਲ ਜਾਂਦੀਆਂ ਨੇ। ਤੇ ਇਦਾਂ ਹੀ ਮਸ਼ੀਨਾਂ ਵਾਲਿਆਂ ਨੂੰ ਵੀ ਗੁਜ਼ਾਰਿਸ਼ ਹੈ ਵੀ ਜੇ ਤੁਹਾਡਾ ਸਸਤਾ ਸਰ ਜਾਂਦਾ ਹੈ ਤੇ ਕਿਸਾਨਾਂ ਤੋਂ ਹਿਸਾਬ ਨਾਲ ਹੀ ਕਿਰਾਇਆ ਭਾੜਾ ਲਓ, ਵੀ ਇਹਨੂੰ ਜਿਹੜਾ ਮਾੜਾ ਕਿਸਾਨ ਹੈ ਨਾ ਉਹ ਵੀ ਤੁਹਾਡੇ ਤੋਂ ਇਹਨਾਂ ਸੁਵਿਧਾਵਾਂ ਇਹਨਾਂ ਮਸ਼ੀਨਾਂ ਦੀਆਂ ਲੈ ਸਕੇ ਤੇ ਉਹਨੂੰ ਵੀ ਸੁੱਖ ਹੋ ਸਕੇ। ਸੋ ਦੋਸਤੋ, ਮਿਸਤਰੀ ਰਾਜਕੁਮਾਰ ਜੀ ਨਾਲ ਜੇ ਤੁਸੀਂ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਥੱਲੇ ਵੀਡੀਓ ਤੇ ਮੈਂ ਇਹਨਾਂ ਦਾ ਨੰਬਰ ਡਿਸਪਲੇ ਚੱਲ ਰਿਹਾ ਵਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਹੀ ਵਧੀਆ ਤਸੱਲੀ ਬਖਸ਼ ਕੰਮ ਕਰਦੇ ਨੇ। ਸੋ ਇਹਨਾਂ ਦੀਆਂ ਸੇਵਾਵਾਂ ਦਾ ਫਾਇਦਾ ਲਓ, ਖੇਤੀ ਦੀ ਮਸ਼ੀਨਰੀ ਦੇ ਜੋ ਵੀ ਕੰਮ ਕਰਾਉਣਾ ਇਹਨਾਂ ਤੋਂ ਕਰਾਓ। ਧੰਨਵਾਦ।